ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। PSTET 2024 paper ਦੇਣ ਜਾ ਰਹੇ ਸਾਰੇ ਹੀ ਉਮੀਦਵਾਰਾਂ ਲਈ ਇਹ ਵੀਡੀਓ ਦੇਖਣੀ ਜ਼ਰੂਰੀ ਹੈ। ਦੋਸਤੋ, ਅਲੱਗ-ਅਲੱਗ ਚੈਨਲਾਂ ਤੇ, ਮੀਡੀਆ ਪਲੇਟਫਾਰਮ ਤੇ ਇਹ ਨਿਊਜ਼ ਵਾਇਰਲ ਹੋ ਰਹੀ ਹੈ ਕਿ ਕਿਤੇ PSTET 2024 ਜੋ ਐਗਜ਼ਾਮ ਹੈ ਉਹ ਪੋਸਟਪੋਨ ਤਾਂ ਨਹੀਂ ਹੋਏਗਾ, ਕੀ ਪੇਪਰ 1 ਦਸੰਬਰ ਨੂੰ ਹੀ ਹੋਵੇਗਾ, ਜਾਂ ਫਿਰ ਇਹ ਨਿਊਜ਼ ਫੈਲਾਈ ਜਾ ਰਹੀ ਹੈ ਕਿ ਐਗਜ਼ਾਮ ਪੋਸਟਪੋਨ ਹੋ ਗਿਆ ਹੈ। ਜਿਵੇਂ ਕਿ ਕੁਝ ਤਕਨੀਕੀ ਕਾਰਨਾਂ ਕਰਕੇ ਹਰਿਆਣਾ ਟੈਟ, ਮਤਲਬ ਕਿ HTET ਜੋ ਐਗਜ਼ਾਮ ਹੈ ਉਹ ਪੋਸਟਪੋਨ ਹੋ ਚੁੱਕਿਆ ਹੈ। ਇਸ ਲਈ ਕੁਝ ਚੈਨਲਾਂ ਨੇ ਆਪਣੇ ਵਿਊਜ਼ ਵਧਾਉਣ ਲਈ PSTET candidates ਨੂੰ ਵੀ ਕਨਫਿਊਜ਼ ਕਰਨਾ ਸ਼ੁਰੂ ਕਰ ਦਿੱਤਾ ਹੈ। ਪਰੰਤੂ ਦੋਸਤੋ, ਤੁਹਾਨੂੰ ਦੱਸ ਦੇਵਾਂ ਕਿ ਡਰਨ ਦੀ ਕੋਈ ਗੱਲ ਨਹੀਂ ਹੈ। ਤੁਸੀਂ ਸਿਰਫ ਆਪਣੀ ਤਿਆਰੀ ਤੇ ਕੰਸੰਟਰੇਟ ਕਰੋ ਅਤੇ ਅਫਵਾਹਾਂ ਤੋਂ ਬਚੋ। ਮੈਂ ਤੁਹਾਨੂੰ ਆਪਣੇ ਚੈਨਲ ਰਾਹੀਂ ਸਬੂਤ ਦਿਖਾਉਣ ਜਾ ਰਿਹਾ ਹਾਂ, ਜਿਸ ਤੋਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਜੋ ਤੁਹਾਡਾ ਐਗਜ਼ਾਮ ਹੈ PSTET 2024 ਦਾ, ਉਹ 1 ਦਸੰਬਰ ਨੂੰ ਹੀ ਹੋਵੇਗਾ, ਨਾ ਕਿ ਕੋਈ ਅੱਗੇ ਪਿੱਛੇ। ਤੇ ਦੋਸਤੋ, ਇਹ ਜੋ ਤੁਹਾਡੇ ਸਾਹਮਣੇ ਲੈਟਰ ਹੈ, ਮੈਂ ਦਿਖਾਉਣ ਜਾ ਰਿਹਾ। ਇਹ ਲੈਟਰ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਲੁਧਿਆਣਾ ਨੂੰ ਭੇਜਿਆ ਗਿਆ ਹੈ ਸਕੂਲਾਂ ਲਈ, ਤੇ ਇਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਜੋ PSTET 1 ਦਸੰਬਰ ਨੂੰ ਜੋ 2024 ਪ੍ਰੀਖਿਆ ਸੰਬੰਧੀ ਜੋ ਵਿਸ਼ਾ ਹੈ, ਤੇ ਇਹ ਅੱਜ ਦੀ ਡੇਟ, ਮਤਲਬ ਕਿ 28/11 ਨੂੰ ਹੀ ਜੋ ਰਿਲੀਜ਼ ਕੀਤਾ ਗਿਆ ਲੈਟਰ। ਇਹਦੇ ਵਿੱਚ ਇਹ ਲਿਖਿਆ ਹੈ ਕਿ ਜੋ ਪੰਜਾਬ ਰਾਜ ਅਧਿਆਪਕ ਯੋਗਤਾ ਟੈਸਟ ਹੈ, ਮਿਤੀ 1/12 ਨੂੰ ਸਵੇਰੇ ਅਤੇ ਸ਼ਾਮ ਦੋ ਸ਼ਿਫਟਾਂ ਵਿੱਚ ਕਰਵਾਇਆ ਜਾਏਗਾ। ਠੀਕ ਹੈ, ਉਹਦੇ ਵਿੱਚ ਜੋ ਟੀਚਰਾਂ ਦੀ, ਜੋ ਅਧਿਕਾਰੀਆਂ ਦੀ ਡਿਊਟੀ ਲੱਗੀ ਹੈ, ਉਸ ਸੰਬੰਧੀ ਲਿਖਿਆ ਗਿਆ ਹੈ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਕਿ ਉਹ ਇਹਨਾਂ ਦਿਨਾਂ ਵਿੱਚ, ਮਤਲਬ ਕਿ 28 ਤੋਂ ਲੈ ਕੇ 1 ਦਸੰਬਰ ਤੱਕ ਕੋਈ ਵੀ ਛੁੱਟੀ ਨਹੀਂ ਲਏਗਾ ਬਿਨਾਂ ਕੋਈ ਮਤਲਬ ਕਿ ਮੈਡੀਕਲ ਰੀਜ਼ਨ ਤੋਂ। ਠੀਕ ਹੈ, ਤਾਂ ਇੱਥੋਂ ਇਹ ਕਲੀਅਰ ਹੋ ਜਾਂਦਾ ਹੈ ਕਿ ਜੋ ਤੁਹਾਡਾ ਐਗਜ਼ਾਮ ਹੈ ਉਹਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ ਅਤੇ ਜੋ ਤੁਹਾਡਾ ਐਗਜ਼ਾਮ ਆ ਉਹ ਐਗਜ਼ੈਕਟ ਡੇਟ ਜੋ 1 ਦਸੰਬਰ 2024 ਨੂੰ ਹੀ ਹੋਵੇਗਾ। ਤਾਂ ਤੁਸੀਂ ਆਪਦਾ ਜੋ ਮਨ ਹੈ, ਆਪਦਾ ਦਿਮਾਗ ਹੈ, ਉਹ ਆਪਦੇ ਪੇਪਰ ਦੇ ਉੱਤੇ ਫੋਕਸ ਕਰੋ, ਨਾ ਕਿ ਕਿਸੇ ਅਫਵਾਹ ਉੱਤੇ। ਇਹ ਤੁਹਾਡੇ ਸਾਹਮਣੇ ਇਹ ਮੈਂ ਲੈਟਰ ਆਫੀਸ਼ੀਅਲੀ ਦਿਖਾ ਦਿੱਤਾ ਹੈ, ਜਿਹਦੇ 'ਤੇ ਸਾਰਾ ਕੁਝ ਮੈਂਸ਼ਨ ਹੈ। ਆਹ ਡੇਟਸ ਦਿੱਤੀਆਂ ਤੁਹਾਨੂੰ, ਠੀਕ ਹੈ, ਆਹ ਡੇਟਸ ਦਿੱਤੀਆਂ ਹੈਗੀਆਂ, ਅੱਜ ਲੈਟਰ ਇਸ਼ੂ ਹੋਇਆ। ਠੀਕ ਹੈ ਦੋਸਤੋ, ਤੇ ਇਸੇ ਤਰ੍ਹਾਂ ਨਾਲ ਹੀ ਹਰ ਨਵੀਂ ਅਪਡੇਟ ਲਈ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਠੀਕ ਹੈ, ਜੋ ਕੋਈ ਮੇਰਾ ਦੋਸਤ ਫਿਜ਼ੀਕਲ ਐਜੂਕੇਸ਼ਨ ਦੀ ਤਿਆਰੀ ਕਰ ਰਿਹਾ ਹੈ, TGT, PGT ਜਾਂ HTET, PSTET ਦੀ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦਾ ਹੈ। ਤੇ ਆਖਰ ਵਿੱਚ ਮੈਂ ਇਹੀ ਕਹਾਂਗਾ ਕਿ ਆਪਣੇ ਪੇਪਰ ਤੇ ਧਿਆਨ ਦਿਓ ਦੋਸਤੋ, ਮਾਈਂਡ ਰਿਲੈਕਸ ਰੱਖੋ, ਚੰਗੀ ਖੁਰਾਕ ਖਾਓ, ਚੰਗੀ ਨੀਂਦ ਲਓ ਤੇ ਤੁਹਾਡਾ ਪੇਪਰ ਬਹੁਤ ਵਧੀਆ ਹੋਏਗਾ। ਤੇ ਮੇਰੇ ਵੱਲੋਂ ਤੁਹਾਡੇ ਪੇਪਰ ਲਈ ਸ਼ੁਭਕਾਮਨਾਵਾਂ ਦੋਸਤੋ। ਧੰਨਵਾਦ।